ਜੰਗ ਦੀ ਕਗਾਰ ਤੇ ਭਾਰਤ ਅਤੇ ਪਾਕਿਸਤਾਨ, ਆਮ ਲੋਕਾਂ ਲਈ ਇਹ ਹੁਕਮ ਹੋਏ ਜਾਰੀ। ਆਮ ਲੋਕਾਂ ਨੂੰ ਕਰਨਾ ਪਵੇਗਾ ਇਹ ਕੰਮ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਜੰਗ ਦੀ ਕਗਾਰ ਤੇ ਹਨ। ਦੋਵਾਂ ਦੇਸ਼ਾਂ ਵਿਚਕਾਰ ਅਜੇ ਵੀ ਕੋਲਡ ਵਾਰ ਚੱਲ ਰਹੀ ਹੈ। ਜੰਗ ਦੀ ਅੱਗ ਕਿਸੇ ਵੀ ਸਮੇਂ ਭੜਕ ਸਕਦੀ ਹੈ ਤੇ ਅਜਿਹੀ ਸਥਿਤੀ ਵਿੱਚ ਭਾਰਤ ਨੇ ਆਪਣੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ ਹਨ। ਕੇਂਦਰ ਸਰਕਾਰ ਨੇ ਸੁਰੱਖਿਆ ਤਿਆਰੀਆਂ ਨੂੰ ਲੈ ਕੇ ਇੱਕ ਵੱਡਾ ਕਦਮ ਚੁੱਕਿਆ ਹੈ ਤੇ ਗ੍ਰਹਿ ਮੰਤਰਾਲੇ ਨੇ ਦੇਸ਼ ਦੇ ਕਈ ਰਾਜਾਂ ਨੂੰ ਕੱਲ੍ਹ ਯਾਨੀ ਕਿ ਸੱਤ ਮਈ ਨੂੰ ਸਿਵਲ ਡਿਫੈਂਸ ਮੌਕ ਡਰਿਲ ਦਾ ਆਯੋਜਨ ਕਰਨ ਦੇ ਆਦੇਸ਼ ਦਿੱਤੇ ਹਨ। ਕੱਲ੍ਹ ਸਾਰੇ ਰਾਜਾਂ ਵਿੱਚ ਜੰਗ ਦੇ ਸਾਇਰਨ ਵੱਜਣਗੇ। ਇਹ ਕਦਮ ਅਜਿਹੇ ਸਮੇਂ ਚੁੱਕਿਆ ਗਿਆ ਹੈ ਜਦੋਂ ਪਾਕਿਸਤਾਨ ਨੂੰ ਡਰ ਹੈ ਕਿ ਭਾਰਤ ਬਦਲਾ ਲਵੇਗਾ। ਪਹਿਲਗਾਮ ਹਮਲੇ ਦਾ ਬਦਲਾ ਲੈਣ ਲਈ ਸਖਤ ਸਟੈਂਡ ਲੈਣ ਦੀ ਤਿਆਰੀ ਕਰ ਰਿਹਾ ਹੈ। ਮੌਕ ਡਰਿਲ ਤਹਿਤ ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਸਾਇਰਨ ਚਲਾਏ ਜਾਣਗੇ। ਇਹ ਵੱਡੇ ਖਤਰੇ ਅਤੇ ਦੁਸ਼ਮਣ ਦੀਆਂ ਗਤੀਆਂ ਵਿਧੀਆਂ ਬਾਰੇ ਅਲਰਟ ਜਾਰੀ ਕਰਨ ਨਾਲ ਸੰਬੰਧਿਤ ਇੱਕ ਕਦਮ ਹੈ। ਨਾਗਰਿਕਾਂ ਅਤੇ ਵਿਦਿਆਰਥੀਆਂ ਨੂੰ ਸੰਭਾਵੀ ਹਮਲਿਆਂ ਦੀ ਸਥਿਤੀ ਵਿੱਚ ਆਪਣੇ ਆਪ ਨੂੰ ਬਚਾਉਣ ਲਈ ਜ਼ਰੂਰੀ ਸਿਵਲ ਰੱਖਿਆ ਤਕਨੀਕਾਂ ਦੀ ਸਿਖਲਾਈ ਦਿੱਤੀ ਜਾਵੇਗੀ। ਕ੍ਰੈਸ਼ ਬਲੈਕਆਊਟ ਦੇ ਪ੍ਰਬੰਧ ਕੀਤੇ ਜਾਣਗੇ। ਇਸ ਦੇ ਤਹਿਤ ਸ਼ਹਿਰਾਂ ਅਤੇ ਢਾਂਚਿਆਂ ਨੂੰ ਦੁਸ਼ਮਣ ਦੀ ਹਵਾਈ ਨਿਗਰਾਨੀ ਜਾਂ ਹਮਲੇ ਤੋਂ ਬਚਾਉਣ ਲਈ ਇੱਕ ਐਮਰਜੈਂਸੀ ਪ੍ਰੋਟੋਕਾਲ ਲਾਗੂ ਕੀਤੇ ਜਾਣਗੇ। ਆਓ ਦੇਖਦੇ ਹਾਂ ਕਿ ਕੱਲ੍ਹ ਯਾਨੀ ਸੱਤ ਮਈ ਨੂੰ ਕਿਹੜੇ-ਕਿਹੜੇ ਸੂਬਿਆਂ ਅਤੇ ਜ਼ਿਲ੍ਹਿਆਂ ਵਿੱਚ ਜੰਗੀ ਸਾਇਰਨ ਵਜਾਏ ਜਾਣਗੇ ਅਤੇ ਮੌਕ ਡਰਿਲ ਹੋਵੇਗੀ। ਲਿਸਟ ਤੁਸੀਂ ਸਕਰੀਨ ਤੇ ਚੱਲਦੀ ਦੇਖ ਸਕਦੇ ਹੋ। ਇਹ ਸਾਇਰਨ ਆਮ ਤੌਰ ਤੇ ਪ੍ਰਸ਼ਾਸਨਿਕ ਇਮਾਰਤਾਂ, ਪੁਲਿਸ ਹੈੱਡਕੁਆਰਟਰ, ਫਾਇਰ ਫਾਇਰ ਸਟੇਸ਼ਨਾਂ, ਫੌਜੀ ਟਿਕਾਣਿਆਂ ਅਤੇ ਸ਼ਹਿਰ ਦੇ ਭੀੜ ਭੜੱਕੇ ਵਾਲੇ ਖੇਤਰਾਂ ਵਿੱਚ ਉੱਚੀਆਂ ਥਾਵਾਂ ਤੇ ਲਗਾਏ ਜਾਂਦੇ ਹਨ। ਉਹਨਾਂ ਦਾ ਮਕਸਦ ਸਾਇਰਨ ਨੂੰ ਸਾਇਰਨ ਦੀ ਆਵਾਜ਼ ਨੂੰ ਜਿੰਨਾ ਸੰਭਵ ਹੋ ਸਕੇ ਪਹੁੰਚਾਉਣਾ ਹੈ। ਇਹਨਾਂ ਨੂੰ ਖਾਸ ਕਰਕੇ ਦਿੱਲੀ, ਨੋਇਡਾ ਵਰਗੇ ਵੱਡੇ ਸ਼ਹਿਰਾਂ ਦੇ ਸੰਵੇਦਨਸ਼ੀਲ ਖੇਤਰਾਂ ਵਿੱਚ ਲਗਾਇਆ ਜਾ ਸਕਦਾ ਹੈ। ਇਸ ਨੂੰ ਦੇਸ਼ ਦੇ ਹਰ ਸ਼ਹਿਰ ਵਿੱਚ ਲਗਾਇਆ ਜਾ ਸਕਦਾ ਹੈ। ਜੰਗ ਵਾਲਾ ਸਾਇਰਨ ਅਸਲ ਵਿੱਚ ਇੱਕ ਉੱਚੀ ਚੇਤਾਵਨੀ ਪ੍ਰਣਾਲੀ ਹੈ। ਇਹ ਜੰਗ, ਹਵਾਈ ਹਮਲੇ ਜਾਂ ਆਫਤ ਵਰਗੀਆਂ ਐਮਰਜੈਂਸੀਆਂ ਸਥਿਤੀਆਂ ਬਾਰੇ ਜਾਣਕਾਰੀ ਦਿੰਦਾ ਹੈ। ਇਸ ਦੀ ਆਵਾਜ਼ ਵਿੱਚ ਇੱਕ ਨਿਰੰਤਰ ਉੱਚ ਨੀਵੀਂ ਵਾਈਬ੍ਰੇਸ਼ਨ ਹੁੰਦੀ ਹੈ, ਜੋ ਇੱਕ ਇਸ ਨੂੰ ਇੱਕ ਆਮ ਹਾਰਨ ਜਾਂ ਐਂਬੂਲੈਂਸ ਦੀ ਆਵਾਜ਼ ਤੋਂ ਬਿਲਕੁਲ ਵੱਖਰਾ ਬਣਾਉਂਦੀ ਹੈ। ਇੱਕ ਗੂੰਜਦੇ ਸਾਇਰਨ ਦੀ ਆਵਾਜ਼ ਬਹੁਤ ਉੱਚੀ ਹੁੰਦੀ ਹੈ। ਆਮ ਤੌਰ ਤੇ ਇਸ ਨੂੰ ਦੋ ਤੋਂ ਪੰਜ ਕਿਲੋਮੀਟਰ ਦੀ ਰੇਂਜ ਤੱਕ ਸੁਣਿਆ ਜਾ ਸਕਦਾ ਹੈ। ਆਵਾਜ਼ ਵਿੱਚ ਇੱਕ ਚੱਕਰੀ ਪੈਟਰਨ ਹੁੰਦਾ ਹੈ, ਯਾਨੀ ਇਹ ਹੌਲੀ-ਹੌਲੀ ਵੱਧਦਾ ਹੈ, ਫਿਰ ਘਟਦਾ ਹੈ ਅਤੇ ਇਹ ਕ੍ਰਮ ਕੁਝ ਮਿੰਟਾਂ ਲਈ ਜਾਰੀ ਰਹਿੰਦਾ ਹੈ। ਜਦੋਂ ਕਿ ਐਂਬੂਲੈਂਸ ਸਾਇਰਨ ਇੱਕ ਸੌ ਦਸ ਤੋਂ ਇੱਕ ਸੌ ਵੀਹ ਡੈਸੀਬਲ ਦੀ ਆਵਾਜ਼ ਕਰਦਾ ਹੈ, ਜੰਗ ਦਾ ਸਾਇਰਨ ਇੱਕ ਸੌ ਵੀਹ ਤੋਂ ਇੱਕ ਸੌ ਚਾਲੀ ਡੈਸੀਬਲ ਦੀ ਆਵਾਜ਼ ਕਰਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਇਹ ਸਾਇਰਨ ਵੱਜਦਾ ਹੈ ਤਾਂ ਤੁਸੀਂ ਕੀ ਕਰਨਾ ਹੈ। ਸਾਇਰਨ ਵੱਜਣ ਦਾ ਮਤਲਬ ਹੈ ਕਿ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਚਲੇ ਜਾਣਾ ਚਾਹੀਦਾ ਹੈ, ਪਰ ਮੌਕ ਡਰਿਲ ਦੌਰਾਨ ਘਬਰਾਓ ਨਾ, ਖੁੱਲ੍ਹੇ ਇਲਾਕਿਆਂ ਤੋਂ ਦੂਰ ਰਹੋ, ਘਰਾਂ 'ਚ ਸੁਰੱਖਿਅਤ ਇਮਾਰਤਾਂ ਦੇ ਅੰਦਰ ਜਾਓ, ਟੀਵੀ, ਰੇਡੀਓ ਅਤੇ ਸਰਕਾਰੀ ਚੇਤਾਵਨੀਆਂ ਵੱਲ ਧਿਆਨ ਦਿਓ, ਅਫਵਾਹਾਂ ਤੋਂ ਬਚੋ ਅਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰੋ। ਇੱਕ ਅਸਲੀ ਜੰਗ ਵਰਗੀ ਸਥਿਤੀ ਵਿੱਚ ਪਹਿਲੇ ਸਾਇਰਨ ਤੋਂ ਪੰਜ ਤੋਂ ਦਸ ਮਿੰਟ ਦੇ ਅੰਦਰ ਇੱਕ ਸੁਰੱਖਿਅਤ ਜਗ੍ਹਾ ਤੇ ਪਹੁੰਚਣਾ ਪੈਂਦਾ ਹੈ। ਇਸੇ ਲਈ ਮੌਕ ਡਰਿਲਸ ਦੀ ਮਦਦ ਨਾਲ ਲੋਕਾਂ ਨੂੰ ਸਿਖਾਇਆ ਜਾਂਦਾ ਹੈ ਕਿ ਕਿਵੇਂ ਜਲਦੀ ਅਤੇ ਸ਼ਾਂਤੀ ਨਾਲ ਬਾਹਰ ਨਿਕਲਣਾ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।